ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਖਿਆਂ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇੱਥੇ ਭੁੱਖ ਦਾ ਅਰਥ ਹੈ ਤ੍ਰਿਸ਼ਨਾ, ਲਾਲਚ, ਤੇ ਪੁਰੀਆਂ ਦਾ ਅਰਥ ਹੈ ਲੋਕ, ਭਵਨ, ਤੇ ਭਾਰ ਦਾ ਅਰਥ ਹੈ ਸਾਰੇ ਸਮੂਹ ਪਦਾਰਥ। ਇੱਥੇ ਗੁਰੂ ਨਾਨਕ ਸਾਹਿਬ ਜੀ ਕਹਿਣਾ ਚਾਹੁੰਦੇ ਨੇ ਕਿ ਇਨਸਾਨ ਦੇ ਕਦਮਾਂ ਵਿੱਚ ਭਾਵੇਂ ਤੁਸੀਂ ਸੋਨਾ, ਚਾਂਦੀ, ਹੀਰੇ, ਮੋਤੀ, ਰੁਪਏ ਇਹਨਾਂ ਦੇ ਢੇਰ ਵੀ ਲਗਾ ਦਿੱਤੇ ਜਾਣ, ਇਨਸਾਨ ਦੀ ਭੁੱਖ ਤਾਂ ਵੀ ਨਹੀਂ ਮਿਟਦੀ, ਇਨਸਾਨ ਦੀ ਤ੍ਰਿਸ਼ਨਾ ਤਾਂ ਵੀ ਨਹੀਂ ਮਿਟਦੀ। ਇਨਸਾਨ ਕਹਿੰਦਾ ਕਿ ਹੋਰ ਚਾਹੀਦਾ ਹੈ, ਹੋਰ ਚਾਹੀਦਾ ਹੈ। ਇਨਸਾਨ ਦੀ ਭੁੱਖ ਕਦੇ ਮਿਟ ਹੀ ਨਹੀਂ ਸਕਦੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜਿਹੜੀ ਢਿੱਡ ਦੀ ਭੁੱਖ ਹੈ, ਪੇਟ ਦੀ ਭੁੱਖ ਹੈ, ਉਹ ਦੋ ਪ੍ਰਸ਼ਾਦੇ ਨਹੀਂ ਤਾਂ ਚਾਰ ਪ੍ਰਸ਼ਾਦੇ ਖਾ ਕੇ ਮਿਟ ਜਾਵੇਗੀ, ਪਰ ਤ੍ਰਿਸ਼ਨਾ ਦੀ ਭੁੱਖ ਕਦੇ ਨਹੀਂ ਮਿਟਦੀ। ਤੁਸੀਂ ਭਾਵੇਂ ਇਨਸਾਨ ਦੇ ਚਰਨਾਂ ਵਿੱਚ, ਕਦਮਾਂ ਵਿੱਚ ਸਾਰੀ ਦੌਲਤ ਵਿਛਾ ਦਿਓ, ਚੌਦਾਂ ਲੋਕਾਂ ਦੀ ਦੌਲਤ, ਭਵਨ। ਫਿਰ ਮਹਾਰਾਜ ਕਹਿੰਦੇ ਨੇ ਚੌਦਾਂ ਭਵਨਾਂ ਦੀ ਦੌਲਤ ਵੀ ਅਗਰ ਇਨਸਾਨ ਨੂੰ ਦੇ ਦਿੱਤੀ ਜਾਵੇ ਤਾਂ ਇਨਸਾਨ ਦੀ ਭੁੱਖ ਤਾਂ ਵੀ ਨਹੀਂ ਮਿਟਦੀ। ਉਹ ਕਹਿੰਦਾ ਕਿ ਹੋਰ ਚਾਹੀਦਾ ਹੈ, ਹੋਰ ਚਾਹੀਦਾ ਹੈ, ਹੋਰ ਚਾਹੀਦਾ ਹੈ। ਇਹ ਤ੍ਰਿਸ਼ਨਾ ਦੀ ਭੁੱਖ ਵੱਧਦੀ ਜਾਂਦੀ ਹੈ, ਇਹ ਭੁੱਖ ਕਦੇ ਨਹੀਂ ਮਿਟਦੀ। ਇਨਸਾਨ ਦੀ ਜੋ ਇਹ ਤ੍ਰਿਸ਼ਨਾ ਦੀ ਭੁੱਖ ਹੈ ਕਦੇ ਮਿਟ ਵੀ ਨਹੀਂ ਸਕਦੀ। ਗੁਰੂ ਨਾਨਕ ਸਾਹਿਬ ਜੀ ਦੇ ਇਹ ਵਚਨ ਨੇ। ਇਹ ਪੰਕਤੀ ਜਪਜੀ ਸਾਹਿਬ ਵਿੱਚੋਂ ਲਈ ਗਈ ਹੈ, ਜਿਸ ਵਿੱਚ ਮਹਾਰਾਜ ਜੀ ਨੇ ਕਿਹਾ ਹੈ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਾਰੇ ਭਵਨਾਂ ਦੀ, ਸਾਰੀਆਂ ਪੁਰੀਆਂ ਦੀ ਅਗਰ ਦੌਲਤ ਵੀ ਇਨਸਾਨ ਦੇ ਕਦਮਾਂ 'ਚ ਰੱਖ ਦਿੱਤੀ ਜਾਵੇ ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਇਹ ਤ੍ਰਿਸ਼ਨਾ ਦੀ ਭੁੱਖ ਇਹ ਕਦੇ ਖਤਮ ਨਹੀਂ ਹੋ ਸਕਦੀ, ਇਹ ਕਦੇ ਨਹੀਂ ਮਿਟ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।